ਸਾਰੇ ਉਹ ਪੈਂਟਾਬਾਦ ਦੀ 13 ਤੇ 14 ਨੰਬਰ ਵਾਰਡ ਦੀ ਸਾਰੇ ਸੱਜਣ ਜੋ ਤੁਸੀਂ ਅੱਜ ਇੱਥੇ ਬਰਾਜਮਾਨ ਮੇਰੀਆਂ માતાਾਂ ਭੈਣਾਂ ਵੀ ਇੱਥੇ ਬਰਾਜਮਾਨ ਨੇ ਮੇਰੇ ਬਜ਼ੁਰਗ ਮੇਰੇ ਨੌਜਵਾਨ ਸਾਥੀ ਸਭ ਤੋਂ ਪਹਿਲਾਂ ਸਾਰਿਆਂ ਨੂੰ ਦੋਨੇ ਹੱਥ ਬੰਨ ਕੇ ਫਤਿਹ ਅੱਜ ਕਰਦਾ ਜੀ ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਅੱਜ ਸੱਚੀ ਮੈਨੂੰ 23 ਤੱਕ ਇੱਕ ਮੰਨ ਦੇ ਵਿੱਚ ਨਾ ਹਮੇਸ਼ਾ ਤੋਂ ਉਲਕੂ ਕਰ ਜਾਂਦਾ ਸੀ 23 ਤੱਕ ਨਾ ਮੇਰੇ ਮੰਨ ਦੇ ਵਿੱਚ ਇੱਕ ਧੁਰਤੂ ਲੱਗਿਆ ਰਿਹਾ ਛੇ ਨਾ ਤੇ ਤੀਤੂ ਨੂੰ ਬੇਦੀ ਗੱਲ ਦੱਸਦਾ ਵੀ ਇਸ ਏਰੀਏ ਦੇ ਵਿੱਚ ਖਾਸ ਕਰਕੇ ਆਪਣਾ ਬੈਂਟਾਪਾਲਾ ਲਾਇਆ ਤੇ ਪਰਲੇ ਪਾਸੇ ਠਾਕਰ ਮਹੱਲਾ ਠਾਕਰ ਮਹੱਲਾ ਵੀ ਇੱਥੇ ਆਏ ਹੋਣਾ ਮੈਨੂੰ ਲੱਗਦਾ ਆਏ ਆਏ ਬਹੁਤ ਬੰਦੇ ਆ ਜੀ ਉਹਨਾਂ ਦਾ ਵੀ ਯਕੀਨ ਜਾਣੇ ਉਹ ਦਿਲ ਐਂ ਧਰਕਦਾ ਸੀ ਇਹ ਪਤਾ ਨਹੀਂ ਕੀ ਕਰਨਗੇ ਅੱਗੇ ਪਰ ਐਕਤੀ ਤੁਹਾਨੂੰ ਮੈਂ ਸੱਚੀ ਦੱਸਾਂ ਇੱਕ ਵੀ ਤੁਸੀਂ ਰੱਖ ਦਿੱਤਾ ਹੈ ਸਾਰੇ ਲੰਬੇ ਦੂਰ ਇੱਕ ਵੀ ਸਾਰੇ ਜੋ ਅਮਲੇ ਪਿਛਲੇ ਜਿੰਦਾਬਾਦ ਹਾਜੀ ਮੋਰ ਜੋ ਜੋ ਤੁਸੀਂ ਅਗਲੇ ਪਿਛਲੇ ਗਲੇ ਛੇ ਕਰੇ ਸੀ ਇੱਕ ਵੀ ਸਾਰੇ ਦੂਰ ਸਮੇਤ ਵਿਆਜ ਮੋੜਤਾ ਦਾ ਸੋ ਇਸ ਕਰਕੇ ਮੈਥੋਂ ਪਹਿਲਾਂ ਮਿੱਕੀ ਜੀ ਨੇ ਬੋਲ ਦੇ ਦੱਸਿਆ ਉਰੀਆ ਸਾਹਿਬ ਨੇ ਕਿ ਸਾਡੇ ਕੋਲੇ ਕੋਈ ਆ ਜੀ ਇਸੇ ਨੇ ਇਹ ਨਹੀਂ ਸੋਚਣਾ ਵੀ ਮੈਂ ਵੋਟ ਪਾਈ ਆ ਕਿ ਨਹੀਂ ਪਾਈ ਕਿਉਂਕਿ ਤੁਸੀਂ ਕਿਪੜਾ ਵੋਟਾਂ ਹੀ ਇਨੀਆਂ ਪਾਤੀਆਂ ਕਿ ਉਹਦੇ ਤੋਂ ਹੁਣ ਛਾਂਣਾ ਹੀ ਬੜਾ ਉਕਾ ਵੀ ਕਿਹੜਾ ਹੈਗਾ ਤੇ ਕਿਹੜਾ ਹੈ ਜੀ ਹੁਣ ਤਾਂ ਸਾਰੇ ਨਾਲ ਹੀ ਹੈ ਸੋ ਸੱਚੀ ਕਦੇ-ਕਦੇ ਨਾ ਸਾਰਾ ਕੁਝ ਜੋ ਇਹ ਹੋ ਗਿਆ ਇੱਕ ਸੁਪਨੇ ਦੀ ਨੰਗੂਲਤ ਆ ਵੀਰ ਆਪਾਂ ਇੰਨੀਆਂ ਹੋਣਾਂ ਦੇ ਜਿੱਤ ਗਈ ਆ ਇਹ ਜਿਹਨੇ ਹਿੱਟ ਕਰੇ ਮੋਕੀ ਨਹੀਂ ਪੈਂਦੀ ਸੀ ਐਸ ਜਿਹਨੇ ਇੰਨੀਆਂ ਮੋਟਾ ਪਾ ਦਈ ਔਰ ਸੱਚੀ ਗੱਲ ਤੇ ਹੁਣ ਮੈਂ ਦੱਸਾਂ ਸਭ ਤੋਂ ਵੱਡੀ ਮੇਰੇ ਮਨ ਦੇ ਵਿੱਚ ਖੁਸ਼ੀ ਪਤਾ ਕਿਸ ਗੱਲ ਦੀ ਸੀ ਸਭ ਤੋਂ ਵੱਡੀ ਖੁਸ਼ੀ ਇਸ ਕਰਦੀ ਸੀ ਕਿ ਨੰਬਰ ਲਿਟਾਇਆ ਸੀ ਕਿ ਵਾਕਈ ਮੈਨੂੰ ਲੋਕਾਂ ਨੇ ਦਿਲੋਂ ਚੁਣਿਆ। ਔਰ ਕਿੰਵੀ ਤੁਨੇ ਤੁਹਾਨੂੰ ਵੀ ਮਿਲਦਾ। 72000 ਦੇ ਕਰੀਬ ਆਪਰ ਨੂੰ ਵੋਟ ਪਈ। ਤੇ ਦੂਜੇ ਪਾਸੇ ਸਾਰੇ ਲਾ ਕੇ ਨਹੀਂ ਪੱਤਰ ਵਾੜਦੇ। ਸਨੇ ਬੀਜੇਪੀ ਸਨੇ ਲੋਕਾ ਸਨੇ ਜਿਆਦ ਸਨੇ ਕਾਂਗਰਸ ਇਹ ਸਾਰੇ ਇਕੱਠੇ ਕਰਕੇ ਵੀ ਨਹੀਂ ਆਪਣੇ ਬਰੋਬਰ। ਇਹਦਾ ਮਤਲਬ ਇਹ ਆ ਵੀ ਮੈਨੂੰ ਤੁਸੀਂ ਵਾਕਈ ਆਪਦੇ ਦਿਲ ਨਾਲ ਕਿਉਂਕਿ ਉਸ ਵਿਧਾਨ ਸਭਾ ਚ ਕਿਹਦੇ ਤੇ ਸੀ ਤੁਸੀਂ ਮੈਂ ਇਸੇ ਗੱਲ ਦੀ ਮੇਰੇ ਅੰਦਰ ਇੰਨੀ ਖੁਸ਼ੀ ਆ ਨਾ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ ਕਿਉਂਕਿ ਹਮੇਸ਼ਾ ਅੱਗੇ ਆਪਾਂ ਫੱਟਕੜੀਆਂ ਦੇਖਦੇ ਹਾਂ ਕੈਮਰੇ ਤੋਂ ਖੱਲੇ 80000 90000 ਵੋਟ ਇੱਕ ਪਾਸੇ ਆਪਣਾ ਪਈ ਹੁੰਦੀ ਸੀ ਤੇ 50000 ਵੋਟਾਂ ਨਾਲ ਜਿੱਤ ਜਾਂਦਾ ਇੱਕ ਵੀ ਤੁਸੀਂ ਦਿਲੋਂ ਚੁਣਿਆ ਔਰ ਇੱਕ ਪਾਸੇ ਕਰਤਾ ਸਾਰਾ ਕੁਝ ਵੀ ਆਜੋ ਯਾਰ ਜਿਹੜੀ ਨਿਆਉਂ ਸਹੀ ਗੱਲ ਹੈ ਜੀ ਪਹਿਲੇ 라ਉਂਡ ਤੋਂ ਲੈ ਕੇ ਆਪਣਾ 12.5 라ਉਂਡ ਸੀ ਪਹਿਲੇ 라ਉਂਡ ਤੋਂ ਲੈ ਕੇ 12 라ਉਂਡ ਤੇ 6 ਟੇਨਨ ਸੀ 12 라ਉਂਡ ਤੇ 6 ਟੇਨਨ 12.5 라ਉਂਡਾਂ ਦੇ ਵਿੱਚ ਮਿਲੇਟ ਹੋ ਗਿਆ ਇੱਕ ਵਾਰੀ ਵੀ ਇੱਕੋ ਹੀ 라ਉਂਡ ਹੈ ਉਹ ਜਿਹੜੀ ਜਿੱਦੇ ਚਾਪਾ ਵੋਟ ਨਾ ਪੜੀ ਹਰੇਕ ਮਿੰਟ ਤੋਂ ਹਰੇਕ ਰੌਂਡ ਦੇ ਵਿੱਚ ਆਪਾਂ ਵਾਧੇ ਕਰੇ ਪੋਸਟਰ ਪਾੜੇ ਨਹੀਂ ਤੁਸੀਂ ਉਸੇ ਨੂੰ ਪਾੜਤਾ ਹਾਂ ਹਾਂ ਸਹੀ ਗੱਲ ਹੈ ਲੋਕਾਂ ਦੇ ਅੱਗੇ ਮੈਂ ਕੀ ਦਈ ਹੈ ਜੇ ਜਦੋਂ ਲੋਕ ਤੁਹਾਨੂੰ ਪਿਆਰ ਕਰਨ ਲੱਗ ਜਦੋਂ ਲੋਕ ਤੁਹਾਡੇ ਨਾਲ ਖੜ ਜਾ ਫਿਰ ਆ ਜਿਹੜੇ ਪੋਸਟਰਾਂ ਪਿੱਛੇ ਲੜਾਈ ਕਰ ਲੈਣੀ ਪਾੜ ਦੇਣੀ ਛੁਕੀਆਂ ਛੁਕੀਆਂ ਗੱਲਾਂ ਤੇ ਲੜਨਾ ਇਹ ਫਿਰ ਮੈਨੇ ਨਹੀਂ ਕੀਤਾ ਇੰਨਾ ਗੱਲਾਂ ਨਹੀਂ ਫਿਰ ਕੋਈ ਵੈਲੀ ਹੋ ਗਿਆ ਜੀ ਜਿਹੜੀ ਚੀਜ਼ ਮੇਨ ਜਿੱਤਣ ਵਾਲੀ ਚੀਜ਼ ਸੀ ਨਾ ਉਹ ਨਹੀਂ ਉਹ ਜਿੱਤ ਸਕਿਆ ਲੋਕਾਂ ਦੇ ਦਿਲ ਦਿੱਤੀ ਦੇ ਹੁੰਦੇ ਉੱਤੇ ਫਿਰ ਉਹ ਮੈਂ ਆਉਂ ਗਿਆ ਤੁਹਾਨੂੰ ਇੰਨਾ ਖੁਸ਼ ਮਾਣੂਫ ਕਰਦਾ ਮੈਂ ਤੁਹਾਡੇ ਦਿਲ ਜਿੱਤ ਸਕਿਆ ਨਹੀਂ ਮੈਂ ਤੁਹਾਡੇ ਦਿਲ ਤੇ ਔਰ ਦੇਖੋ ਤੁਸੀਂ 23 ਤਰੀਕ ਅੱਧੀ ਜ਼ਿੰਮੇਵਾਰੀ ਆਪਦੀ ਖਤਮ ਕਰਨੀ ਸੀ 23 ਤਰੀਕ ਨੂੰ ਤੁਸੀਂ ਸਾਰੀ ਜ਼ਿੰਮੇਵਾਰੀ ਆਪਦੀ ਖਤਮ ਕਰ ਦਿੱਤੀ 23 ਤਰੀਕ ਤੋਂ ਬਾਅਦ ਹੁਣ ਮੇਰੀ ਜ਼ਿੰਮੇਵਾਰੀ ਸ਼ੁਰੂ ਹੋ ਗਈ ਹੈ ਮੈਂ ਤੁਹਾਨੂੰ ਹਮੇਸ਼ਾ ਇਹ ਗੱਲ ਕਹਿਣਾ ਹੁੰਦਾ ਸੀ ਇਹ ਮਤ ਸੋਚਿਓ ਕਿ ਡਿੰਪੀ ਤੇ ਨੌ ਵੋਟਾਂ ਲੈ ਕੇ ਮੁੜ ਕੇ ਕਹਿ ਦੋਗੇ ਜਾਂ ਮੁੜ ਕੇ ਸਾਡੀ ਬਾਤ ਨਹੀਂ ਪੁੱਛਣੀ ਜਾਂ ਸਾਡੇ ਕੰਮ ਨਾ ਕਰਨਾ ਦੇਖੋ ਅੱਜ ਮੈਂ ਇਹੀ ਡਿੰਪੀ ਆ ਤੇ 2 ਸਾਲ ਮੈਨੂੰ ਕਿਸੇ ਵੋਟ ਦੀ ਵੀ ਲੋੜ ਨਹੀਂ। ਯਾਹ ਕਰਦੇ ਜਿੱਤਾਂਗੇ। ਨਹੀਂ 2 ਸਾਲ ਮੈਂ ਹੁਣੇ ਨਾਮ ਹੀ ਆਵਾਂ ਤੇ ਮੈਨੂੰ ਤੁਸੀਂ ਇੱਕ ਵਾਰੀ ਕੀਰਤ ਬਖਸ਼ ਦੀ। ਮੇਰੇ ਤੇ ਕਿੰਨਾ ਵੱਡਾ ਅਤਵਾਰ ਕੀਤਾ ਤੁਸੀਂ। ਮਾਨ ਕਰਕੇ ਅਤਵਾਰ ਕਰਕੇ ਮੈਂ ਕਿਸੇ ਨੂੰ ਸਮਝਾਂ। ਵੀਰ ਇਹਦੇ ਤੇ ਸਾਨੂੰ ਅਤਵਾਰ ਆ ਇਹ ਸਾਡੇ ਕੰਮ ਕਰਾਉਂਦਾ। ਤੇ ਜੇ ਮੈਂ ਤੁਹਾਡੀ ਸਾਰ ਹੀ ਨਾ ਲਵਾ ਤਾਂ ਮੇਰੇ ਨਾਲ ਵੱਡਾ ਕਿਰਤ ਕਰਨ ਕੌਣ ਪਾਉਗਾ। ਇਸ ਕਰਕੇ ਮੇਰੀ ਤੁਸੀਂ ਜ਼ਿੰਮੇਵਾਰੀ ਫਿਕਸ ਕਰਤੀ ਐਨੀਆਂ ਮੋਟਾਂ ਪਾ ਕੇ ਵੀ ਕਾਕਾ ਸੀ ਤਾਂ ਹੁਣ ਤੇਰੇ ਤੇ ਖੜ ਗਏ ਆਂ ਤੇਰੀ ਜ਼ਿੰਮੇਵਾਰੀ ਹੈ ਸਾਡੇ ਕੰਮ ਕਰਾ ਕੇ ਤੇ ਔਰ ਮੈਂ ਹਮੇਸ਼ਾ ਤੁਨਹੇ ਕਹਿੰਦਾ ਹੁੰਦਾ ਸੀ ਮੈਂ ਤਿਆਰ ਹੋ ਕੇ ਆਇਆ ਮੈਂ ਤੁਹਾਡੀਆਂ ਕਲੀਆਂ ਹੋਟਾਂ ਲੈਣ ਵਾਸਤੇ ਨਹੀਂ ਆਇਆ ਸੀ ਮੈਂ ਤਿਆਰ ਹੋ ਕੇ ਆਇਆ ਸੀ ਮਨ ਬਣਾ ਕੇ ਆਇਆ ਸੀ ਕਿ ਇਸ ਇਧਰ ਦੇ ਨੂੰ ਹਰ ਕੰਮ ਮੈਂ ਇੱਥੇ ਕਰਕੇ ਔਰ ਸਭ ਤੋਂ ਵੱਡਾ ਜਿਹੜਾ ਮੈਂ ਐਲਾਨ ਕਰਨ ਜਾ ਰਿਹਾ ਮੇਰੀਆਂ ਮਾਤਾਵਾਂ ਮੇਰੀਆਂ ਭੈਣਾਂ ਮੇਰੇ ਕੋਲ ਬੜੀਆਂ ਹੁੰਦੀਆਂ ਸੀ ਇਹ ਬੇਟਾ ਕੋਈ ਤੇਥੋਂ ਕੁਝ ਮੰਗਦਾ ਕੋਈ ਤੇਥੋਂ ਕੁਝ ਮੰਗਦਾ ਸਾਡਾ ਕਿਸੇ ਚੀਜ਼ ਦੀ ਲੋੜ ਨਹੀਂ ਸਾਡੇ ਤਾਂ ਤੂੰ ਪੁੱਤ ਬਚਾਲਾ ਇੱਥੇ ਇੰਨਾ ਨਸ਼ਾ ਇਹ ਖਤਮ ਕਰ ਦੇ ਔਰ ਮੈਂ ਹੱਥ ਬੰਨ ਕੇ ਅੱਜ ਇੱਕ ਬੇਨਤੀ ਕਰਦਾ ਸਾਰੇ ਬੱਚਿਆਂ ਤੇ ਜਿੰਨੇ ਵੀ ਇਸ ਲਾਈਨ ਤੇ ਖੜੇ ਨੇ ਹੱਥ ਬੰਨ ਕੇ ਮੈਂ ਇਹ ਬੇਨਤੀ ਆ ਅਗਰ ਕਿਸੇ ਬੱਚੇ ਨੇ ਇਸ ਚੀਜ਼ ਦੇ ਵਿੱਚੋਂ ਬਾਹਰ ਆਉਣਾ ਚਾਹੁੰਦਾ ਉਹਦੇ ਕੋਲੇ ਇੱਕ ਹਫ਼ਤਾ ਮੈਂ ਤੁਹਾਨੂੰ ਦਿੰਦਾ ਮੇਰੇ ਕੋਲੇ ਆ ਜਾਓ ਇਲਾਜ ਵੀ ਕਰਾਉਣਾ ਕੰਮਕਾਰ ਤੇ ਵੀ ਲਾਵਾਂਗੇ ਇਸ इस दलदलो बहर निकलना अगली, अगली बेनती जो एक्शन शुरू हो गया जो एक्शन शुरू हो गया ਉਦੋਂ ਫਿਰ ਅਸੀਂ ਕਿਸੇ ਨੂੰ ਬਖਸ਼ ਨਹੀਂ ਤੇਰੇ ਜਿੰਦਾਬਾਦ ਮੇਰੇ ਕੋਲੇ ਫਿਰ ਆਤਮਨ ਕੇ ਮਿਲਦੀ ਹੈ ਵੀ ਕੋਈ ਆਇਆ ਆਸਪਾਸ ਸਾਡੇ ਸਹੀ ਹੈ ਸਹੀ ਹੈ ਵੀ ਭਾਈ ਇਹਦੇ ਚ ਐਣੀ ਸੀ ਇਹਦੇ ਚ ਸੀਗਾ ਜੇਕਰ ਉਨੀ ਕੀ ਪਹਿਲਾਂ ਕਰਦਾ ਰਿਹਾ ਮੈਨੂੰ ਦੱਸ ਦਿਓ ਕਿ ਭਾਈ ਹੁਣ ਛੱਡਦਾ ਪਰ ਜਿਹੜਾ ਅੜਕੇ ਆ ਗਿਆ ਅਸੀਂ ਬਖਸ਼ਣਾ ਚੇਤਰਪ੍ਰੇਡ ਵੀ ਕਰਾਂਗੇ ਬੱਚੇ ਵੀ ਦਿਵਾਵਾਂਗੇ ਲੇਕਿਨ 1 ਮਹੀਨੇ ਦੇ ਵਿੱਚ ਵਿੱਚ ਮੈਂ ਇਹ ਆਫਦਾ ਇਲਾਕਾ ਕਿੰਨਾ ਸਾਫ ਕਰਨਾ ਤੁਹਾਨੂੰ ਅੱਜ ਮੈਂ ਇੱਕ ਨੀਕਾ ਜਿਹੜੇ ਜਿਹੜੇ ਇਹ ਕੰਮ ਕਰਦੇ ਆ ਸਾਰਾ ਕੁਝ ਸਾਡੀਆਂ ਉਂਗਲਾਂ ਤੇ ਆ ਮੈਂ ਦੁਬਾਰਾ ਦੁਬਾਰਾ ਬੇਨਤੀ ਕਰਦਾ ਵੀ ਇਸ ਕੰਮ ਚੋਂ ਬਾਹਰ ਆ ਜਾਓ ਇਸ ਕੰਮ ਦੇ ਵਿੱਚ ਨਾ ਜਾਓ ਸੋ ਇੱਕ ਇੱਕ ਦਾ ਤੁਹਾਡੇ ਨਾਲ ਇਹ ਵਾਦਾ ਤਾਂ ਅੱਜ ਤੋਂ ਹੀ ਤੁਸੀਂ ਐਸੇ ਲੋ ਵੀ ਤਿਆਰੀ ਵੱਟ ਲਓ ਕਿ ਆਪਾਂ ਕਰਨ ਲੱਗੇ ਨਾਲ ਦੀ ਨਾਲ ਮੈਂ ਅੱਜ ਕੱਲ ਦੇ ਵਿੱਚ ਐਕਸ਼ਨ ਸਟਾਰਟ ਕਰਦੇ ਆਂ ਅਗਲੀ ਬੇਨਤੀ ਤੁਹਾਡੇ ਕੋ ਵੀ ਕੋਈ ਕੰਮਕਾਰ ਪੈਂਡਿੰਗ ਪਏ ਆ ਕਿਸੇ ਦੀ ਕੋਈ ਪੈਂਸਿਲ ਲੱਗਣ ਵਾਲੀ ਆ ਨਹੀਂ ਲਾਈ ਕਿਸੇ ਦਾ ਕੋਈ ਆਟਾ ਦਾਲ ਦਾ ਕਾਰਡ ਬਣਨ ਵਾਲਾ ਕਿਸੇ ਦਾ ਕੋਈ ਨਾਮ ਐਡ ਕਰਨਾ ਨੇ ਆ ਕਿਸੇ ਦੀ ਕੋਈ ਮੀਟਰ ਲੱਗਣ ਵਾਲੇ ਆ ਇਹ ਐਪਲੀਕੇਸ਼ਨ ਆਪਣੇ ਦਫ਼ਤਰ ਦੇ ਵਿੱਚ ਇੱਕ ਮੁੰਡਾ ਬਾਇਆ ਰਿਹਾ ਵੈਸੇ ਅਸੀਂ ਅੱਡੋ ਅੱਡੀ ਡਿਪਾਰਟਮੈਂਟ ਅੱਡੋ ਅੱਡੀ ਬਣਾਵਾਂਗੇ ਉਹਨਾਂ ਦੇ ਸਾਰੇ ਅਲੱਗ-ਅਲੱਗ ਕਰਕੇ ਅਸੀਂ ਉਹਨਾਂ ਦੇ ਉਹਨਾਂ ਦੀਆਂ ਜ਼ਿੰਮੇਵਾਰੀਆਂ ਆਪੋ ਆਪਣੀਆਂ ਫਿਕਸ ਕਰਾਂਗੇ ਵੀ ਤੁਸੀਂ ਕੰਮ ਕਰਾ ਕੇ ਹਰੇਕ ਦੇ ਕਰੇ ਪਹੁੰਚ ਦੇ ਕਰਨੇ ਆ ਉਹਨਾਂ ਚਿਰ ਕਾਕਾ ਜੀ ਉੱਥੇ ਹੁੰਦੇ ਆ ਤੁਹਾਡੇ ਸਾਹਮਣੇ ਖੜੇ ਆ ਮਨਰਵਿੰਦਰ ਕਾਕਾ ਜੀ ਧਰਮਿੰਦਰ ਹੁੰਦਾ ਉੱਥੇ ਆਪਣੇ ਆਫਿਸ ਦੇ ਵਿੱਚ ਕੋਈ ਨਹੀਂ ਤੁਸੀਂ ਚੱਲ ਕੇ ਜਾਣਾ ਜਿਹਦੇ ਹੱਥ ਐਪਲੀਕੇਸ਼ਨ ਮਰਕੂ ਕੁਛ ਜੀ ਜੀ ਕਰਤਾ ਭੇਜ ਦਿਓ ਆਪਦਾ ਟੈਲੀਫੋਨ ਥੱਲੇ ਲਿਖ ਕੇ ਵੀ ਆ ਸਾਡਾ ਏਸੀਡੀਏ ਦੇ ਵਿੱਚ ਕੰਮ ਕਰਨ ਵਾਲਾ ਜੀ ਤੁਹਾਡੀ ਚਿੱਠੀ ਤੇ ਹੀ ਅਸੀਂ ਕੰਮ ਕਰਕੇ ਦਿੰਦੇ ਤੁਹਾਨੂੰ ਆਉਣ ਦੀ ਵੀ ਲੋੜ ਨਹੀਂ ਆ ਆਉਣਾ ਜੀ ਆਉਂਦਿਆਂ ਨੂੰ ਚਾਹ ਪਾਣੀ ਦੀ ਪਿਆਵਾਂਗੇ ਉੱਥੇ 24 ਘੰਟੇ ਤੁਹਾਡੇ ਵਿੱਚ ਰਹਿੰਦੇ ਹੁਥੀ ਹੁੰਦੇ ਹਨ ਇਹਨਾਂ ਨੂੰ ਬਸ ਕਲੀਅਰ ਤੁਸੀਂ ਐਕਟੀਵੇਸ਼ਨ ਲੈ ਕੇ ਉਹ ਤੋਂ ਬਾਅਦ ਸਾਡੀ ਜ਼ਿੰਮੇਵਾਰੀ ਹੈ ਅਸੀਂ ਤੁਹਾਡਾ ਕਿਵੇਂ ਕੰਮ ਕਰਕੇ ਦੇ ਜਿਹੜਾ ਰਹੀਆ ਸੀਵਰੇਜ ਦਾ ਕੰਮ ਤੇ ਬੜੀ ਤੇਜ਼ੀ ਨਾਲ ਕੰਮ ਚੱਲ ਰਿਹਾ ਵਾਟਰ ਵਾਕ ਇੱਕ ਹੋਰ ਆਪਾਂ ਪਾਸ ਕਰਤਾ ਪਾਣੀ ਆਉਂਦਾ ਇਸ ਏਰੀਆ ਦੀ ਵਾਟਰ ਵਾਕ ਨਾ ਕਿ ਨਹੀਂ ਆਉਂਦਾ ਸਾਫ਼ ਬਣ ਲੱਗਿਆ ਪਰ ਨਾ ਨਹੀਂ ਹੋਣੀ ਸਾਫ਼ ਮਿਕਸ ਹੋ ਦੇਖੋ ਮੇਰੀ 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 ਟੈਂਡਰ ਆਪਣਾ ਪਾਸ ਹੋ ਗਿਆ ਇੱਕ ਢੈਂਟੀ ਦਾ ਮਾਤਾ ਇੱਕ ਮਿੰਟ ਖੜ੍ਹ ਕੇ ਟੈਂਡਰ ਆਪਣਾ ਪਾਸ ਹੋ ਗਿਆ ਠੇਕਾ ਠੇਕੇਦਾਰ ਨੂੰ ਮਿਲ ਗਿਆ ਇੱਕ ਇੱਕ ਟੈਂਕੇ ਨਵੇਂ ਬਣਾਵਾਂਗੇ ਜਿਹੜੇ ਵੀ ਪਾਈ ਸਾਰੇ ਗਦਰਵੀ ਪਿੰਡ ਦੀਆਂ ਪਾਈਪਾਂ ਦਾ ਬਦਲਣਾ ਵਾਦਾ ਕੀਤਾ ਏ ਟੂ ਜ਼ੈਡ ਪਾਈਪਾਂ ਲੈ ਆਪ ਨੂੰ ਨਵੀਆਂ ਪਾਉਣੀਆਂ ਮੈਂ ਆਪਾਂ ਸਾਰੇ ਨਵੀਆਂ ਪਾਵਾਂਗੇ ਦੋ ਮੇਨ ਤੁਹਾਡੇ ਨਾਲ ਵਾਦੇ ਕੀਤੇ ਸੀ ਮੈਂ ਤਿੰਜਾ ਆਪਣਾ ਬਿਜਲੀ ਦਾ ਇੱਕ ਪਾਣੀ ਦਾ ਇੱਕ ਵਾਟਰ ਟੈਂਕ ਇਮੀਡੀਐਟਲੀ ਕੰਮ ਸ਼ੁਰੂ ਕਰਨਾ ਹੈ ਅੱfte راستੇ ਵਿੱਚ ਵਿੱਚ ਟੈਂਕੀ ਦਾ ਵੀ ਆਪਾਂ ਮੈਨੂੰ ਲੱਗਦਾ ਇਹ ਹੈਗਾ ਛੱਪੜ ਦੇ ਵਿੱਚ ਆਣਾ ਅੰਨਾਖਾ ਲੈ ਆ ਇਹ 10 ਦਿਨਾਂ ਦੇ ਵਿੱਚ ਵਿੱਚ ਮੈਨੂੰ ਉਮੀਦ ਆ ਵੀ ਠੇਕੇਦਾਰ ਆ ਜੂਗਾ ਕੰਮ ਸਟਾਰਟ ਕਰ ਦਾਂਗੇ ਆਪਾਂ ਨੀਵਾਂ ਕਰਕੇ ਮੇਰਾ ਇਹ ਟਾਰਗੇਟ ਆ ਮੈਂ 1 ਸਾਲ ਦੇ ਵਿੱਚ ਵਿੱਚ 1 ਸਾਲ ਦੇ ਵਿੱਚ ਤੁਹਾਡੇ ਇਹ ਸੀਵਰੇਜ ਦਾ ਮੋਟਰ ਬਾਕਸ ਦਾ ਬਿਜਲੀ ਦਾ ਤਿੰਨ ਮੇਨ ਕੰਮ ਚੌਥਾ ਕੰਮ ਹੈਗਾ ਆਪਣੇ ਨਸ਼ੇ ਦਾ ਇਹ ਚਾਰ ਕੰਮ ਖਤਮ ਕਰਕੇ ਇੱਕ ਸਾਲ ਬਾਅਦ ਤੁਹਾਡੇ ਕੋਲੋਂ ਆਪਰ ਰਿਪੋਰਟ ਲੈਣੀ ਹੈ ਇਹਨੂੰ ਅਸੀਂ ਲੈਣਾ ਵੀ ਆ ਜਿਹੜੇ ਚਾਰ ਵਾਅਦੇ ਕੀਤੇ ਸੀ ਇਹਨਾਂ ਚੋਂ ਕੁਝ ਤੁਹਾਨੂੰ ਫਾਇਦਾ ਹੋਇਆ ਨਿਜ਼ਾਫ ਮਿਲੀ ਕਿਉਂਕਿ ਉਹਨੂੰ ਅਧਿਕ ਸਾਲ ਹੋ ਗਏ ਆ ਇਸ ਕਰਕੇ ਮੈਂ ਸਾਹ ਲਿਆ ਜਿਹੜੀ ਚੀਜ਼ ਹੀ ਕੋਈ ਮੜੀ ਮੁੱਟੀ ਕਮੀ ਪਈ ਰਹੀ ਕਿ ਉਹ ਆਪਣੇ ਸਾਥ ਤੋਂ ਕਰਾਂਗੇ 25 2025 ਦੇ ਵਿੱਚ ਲਾਸਟ ਦੇ ਵਿੱਚ ਹੈ ਕਿ ਇਹਨਾਂ ਦਿਨਾਂ ਚ ਨਵੰਬਰ ਮਹੀਨੇ ਚ ਮੈਂ ਅਹੀਂ ਮੀਟਿੰਗ ਕਰੀ ਬਾਂ ਇਸੇ ਇਥੇ ਚੰਗੇ ਉਹ ਤਾਂ ਮੈਂ ਆਉਂਦਾ ਰਹੂੰਗਾ ਉਹ ਤਾਂ ਰੋਜ਼ ਆਉਂਦੇ ਰਹਿਾਂਗੇ ਪਰ ਆਹ ਮੀਟਿੰਗ ਸਿਰਫ ਤਾਂ ਕਰੂੰਗਾ ਤੁਹਾਨੂੰ ਕੁੱਛਣ ਵਾਸਤੇ ਵੀ ਕੋਈ ਕੰਮ ਤੁਹਾਡਾ ਪੈਂਡਿੰਗ ਤਾਂ ਨਹੀਂ ਰਹਿ ਗਿਆ ਉਕੀ ਇਲੈਕਸ਼ਨਾਂ ਦੇ ਤਾਂ ਸਾਰੇ ਹੀ ਆ ਜਾਂਦੇ ਆ ਪਹਿਲਾਂ ਕਰਕੇ ਹੋਣਾ ਤੁਹਾਡੇ ਕੋਲੇ ਸਾਰੇ ਕੰਮ ਨਹੀਂ ਹੁੰਦਾ ਕੋਈ ਹੈਗਾ ਤਾਂ ਲੱਭੋ ਮੈਂ ਖੜਾ ਹਾਂ ਇਹ ਪਲੈਨਿੰਗ ਲੈ ਕੇ ਚੱਲਣਾ ਸੋ ਅੱਜ ਸਿਰਫ ਤੁਹਾਡਾ ਧੰਨਵਾਦ ਕਰਨ ਵਾਸਤੇ ਆਏ ਸੀ ਤੁਹਾਨੂੰ ਦੱਸਣ ਵਾਸਤੇ ਆਏ ਸੀ ਮੈਂ ਤੁਹਾਨੂੰ ਕਹਾਂ ਸੀ ਨਾ ਹਰੇਕ ਕੰਤੇ ਆਉਂਦੀ ਇਹ ਕਹਿੰਦਾ ਹੁੰਦਾ ਸੀ ਕਿ ਮੇਰਾ ਹਰ ਬੰਦੇ ਨੂੰ ਪਤਾ ਹੋਇਆ ਕਰੂਗਾ ਕਿ ਮੈਂ ਕੱਲ ਨੂੰ ਕੀ ਕਰਨਾ ਅੱਜ ਮੈਂ ਕੀ ਕੀਤਾ ਰੋਜ਼ ਅਪਡੇਟ ਹੋਊਗੀ ਮੇਰੀ ਫੇਸ ਬੁੱਕ ਤੁਸੀਂ ਸਾਰੇ ਜਣੇ ਉਸ ਤੇ ਚੈੱਕ ਕਰ ਸਕਦੇ ਹੋ ਕਿ ਜਿਹਨੂੰ ਤੁਸੀਂ ਚੁਣਿਆ ਅੱਜ ਕੀ ਉਹ ਤੁਹਾਡੀ ਸੇਵਾ ਕਰ ਰਿਹਾ ਤੁਹਾਨੂੰ ਰੋਜ਼ ਮਿਲੂਗਾ ਵੀ ਅੱਜ ਡਿੰਪੀ ਫਲਾਨੇ ਪਿੰਡ ਦੇ ਵਿੱਚ ਸੀ ਅੱਜ ਡਿੰਪੀ ਫਲਾਨੀ ਵਾਰਡ ਦੇ ਵਿੱਚ ਸੀ ਅੱਜ ਬੈਂਟਾ ਬਾੜ ਚਾ ਤੇਰੇ ਵੀ ਨੂੰ ਐਮ ਐਲ ਏ ਹੁਣ ਮਿਲਿਆ ਜੀ ਵਾਹ ਜੀ ਵਾਹ ਤੁਸੀਂ ਬਣਾਇਆ ਜੀ ਤੁਸੀਂ ਬਣਾਇਆ ਉਸਨੇ ਬਣਾਇਆ ਜੀ ਬਾਣਾ ਵੀ ਤੰਨ ਵਾਰੀ ਇਹ ਚੰਚੰਚ ਵਾਲੀ ਬੰਦੇ ਜਿਹੜਾ ਹੈ ਤੰਨ ਵਾਰੀ ਮੇਰੀ ਤਾਂ ਦਿਲੋਂ ਇੱਛਾ ਬਾਪੂ ਜੀ ਇਹ ਮੇਰੀ ਦਿਲ ਦੀ ਇੱਛਾ ਇਹ ਆ ਐਂਡ ਤੇ 75000 ਤੇ ਜਿਤਾਉਣਾ ਹੈ ਮੇਰੀ ਦਿਲ ਦੀ ਇੱਛਾ ਮੇਰੀ ਇਹ ਆ ਜੀ ਦੇਖੋ ਹਿਸਟਰੀ ਦੇ ਵਿੱਚ ਪਹਿਲੀ ਵਾਰੀ ਅੱਜ ਤੱਕ ਆਪਾਂ ਕਦੇ ਕਿੱਦੜਵੇ ਨਹੀਂ ਕੋਈ ਵੀ ਚੁਣਿਆ ਸੀ ਪਹਿਲੀ ਵਾਰੀ ਸਹੀ ਗੱਲ ਹੈ ਜੀ ਤੇ ਜੇ ਤੁਸੀਂ ਆਪ ਦਾ ਬੰਦਾ ਖੁਦ ਚੁਣਿਆ ਆਪ ਦੀ ਮਰਜ਼ੀ ਨਾਲ ਚੁਣਿਆ ਤੇ ਉਸ ਤੋਂ ਟੱਟੋਂ-ਕੱਟੋਂ ਵੀ ਨਿਰਾਸ਼ ਨਹੀਂ ਹੋ ਜਾ ਜੋ ਤੁਸੀਂ ਸੋਚ ਕੇ ਚੁਣਿਆ ਉਸ ਤੇ ਆਪਾਂ ਖਰੇ ਹੁੰਦਾ ਕਿਉਂਕਿ ਇਹ ਤੁਹਾਡੀ ਚੁਆਇਸ ਆ ਤੁਹਾਡੀ ਆਪ ਦੀ ਚੋਣ ਤੁਸੀਂ ਆਪ ਚੁਣਿਆ ਕੋ ਬਾਹਰ ਨੇ ਨਹੀਂ ਆ ਕੇ ਮੈਂ ਆ ਕੇ ਗਿਆ ਬੰਤ ਸੋ ਮੈਂ ਪੂਰੀ ਆਪਦੀ ਜੀ ਜਾਨ ਲਾ ਦੂੰਗਾ ਤੁਹਾਡੀ ਸੇਵਾ ਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਅੱਜ ਦਿਨ ਹੋਰ ਚੜਿਆ ਕੱਲ ਨੂੰ ਦਿਨ ਹੋਰ ਚੜਿਆ ਪਾਸੋ ਦਿਨ ਹੋਰ ਚੜਿਆ ਅਗਰ ਮੈਂ ਇੱਕ ਦਿਨ ਹੋਰ ਤੁਹਾਨੂੰ ਮੈਂ ਦੱਸਦਾ ਕਈ ਵਾਰੀ ਕੰਮ ਕਰਦਿਆਂ ਤੋਂ ਕੋਈ ਕੋਟਾਈਆਂ ਵੀ ਹੋ ਜਾਂਦੀ ਅੰਦਰ ਨਹੀਂ ਬੈਠੇ ਰਹਿਣਾ ਚੁੱਪ ਕਰਕੇ ਮੈਨੂੰ ਦੱਸਣਾ ਜ਼ਰੂਰ ਆ ਕਿ ਬਾਈ ਜੀ ਆ ਆਪਣੀ ਕਮੀ ਆ ਰਹੀ ਆ ਇਹਨੂੰ ਕੀ ਕਰੀਏ ਔਰ ਮੈਂ ਕਦੇ ਗੁੱਸਾ ਨਹੀਂ ਕਰਦਾ ਜੇ ਕੋਈ ਮੈਨੂੰ ਆਕੇ ਟੋਕ ਕੇ ਮੈਂ ਉਹ ਕੀ ਕਰਦੀ ਕੋਸ਼ਿਸ਼ ਕਰਦਾ ਮੈਂ ਆਪਾਂ ਮੈਂ ਐ ਸਭ ਤੋਂ ਵੀ ਮੈਨੂੰ ਤਾਂ ਚੰਗਾ ਲੱਗੂਗਾ ਜੇ ਮੈਨੂੰ ਇਹ ਆਪਣਾਪਣ ਤਾਂ ફીਲ ਹੋਊਗਾ ਜੇ ਤੁਸੀਂ ਆ ਕੇ ਮੇਂ ਦੀਆਂ ਗਲਤੀਆਂ ਠੀਕ ਕਰੋਗੇ ਵੀ ਆ ਇੱਥੇ ਡਿਗਰੀ ਵਾਈ ਆਪਾਂ ਠੀਕ ਨਹੀਂਗੇ ਇਹਨੂੰ ਐ ਕਰਦਾ ਤੇ ਮੈਨੂੰ ਚੰਗਾ ਲੱਗੇ ਤੁਸੀਂ ਆਪ ਦਾ ਸਮਝ ਕੇ ਮੈਨੂੰ ਧੋਕੋਗੇ ਨਾ ਮੈਂ ਉਹਨੂੰ ਅੱਗੇ ਤੋਂ ਠੀਕ ਕਰ ਲੇ ਪਰ ਫਿਰ ਵੀ ਮੇਰੀ ਹਰ ਮੌਕੇ ਤੇ ਕੋਸ਼ਿਸ਼ ਹੁੰਦੀ ਕਿ ਮੈਂ ਜਿੰਨਾ ਵੱਧ ਤੋਂ ਵੱਧ ਤੁਹਾਡਾ ਮੈਂ ਕੰਮ ਕਰਵਾ ਸਕੀ ਆ ਆਪਣਾ ਜਿਹੜਾ ਰੇਲਵੀ ਵਾਲਾ ਆਪਣਾ ਫਟਕਾ ਇਹ ਸੀਐਮ ਸਾਹਿਬ ਦੀ ਮੈਂ ਉਹਨਾਂ ਨਾਲ ਗੱਲ ਕਰ ਲਈ ਮੈਂ ਹੁਣ ਬੈਸ ਮੈਂ ਗੱਲ ਕੀਤੀ ਸੀ ਇਹ ਬੜੀ ਜਲਦੀ ਇਹ ਆਪਾਂ ਪ੍ਰਪੋਜ਼ਲ ਤਿਆਰ ਕਰਕੇ ਉਹਨੇ ਮੈਨੂੰ ਕਹਿਤਾ ਕਹਿੰਦੇ ਕਹਿੰਦੇ ਜਿੱਦੇ ਕਿ ਪੈਸੇ ਨਹੀਂ ਵਿੱਚ ਕੁਝ 5% ਆਪਾਂ ਨੂੰ ਪੰਜਾਬ ਸਰਕਾਰ ਦੇ ਮਰਨੇ ਕੰਦੇ ਉਹਨਾਂ ਨੇ ਮੈਨੂੰ ਕਹਤਾ ਕਿ ਇਹ ਦੇ ਕਰੀ ਚਾਹੀਦਾ ਕੋਈ ਦਿੱਕਤ ਨਹੀਂ ਇਹ ਮੈਂ ਪ੍ਰੋਪੋਜ਼ਲ ਤਿਆਰ ਕਰਦਾ ਵੀ ਤਿਆਰ ਕਰੇ ਰੂਗੀ ਕਰਕੇ ਸਾਰਾ ਕੁਝ ਇਹ ਨਹੀਂ ਐ ਬੜੀ ਜਲਦੀ ਇਹ ਪ੍ਰੋਜੈਕਟ ਨੇ ਤਿਆਰ ਕਰਨਾ ਤਾਂ ਕਿ ਇਹ ਰੋਜ਼ ਦਾ ਚੰਗਾ ਕੰਮ ਖਤਮ ਹੋ ਜਾਵੇ ਚਾਹੇ ਛੋਟਾ ਬਣਾਈਏ ਚਾਹੇ ਵੱਡਾ ਬਣਾਈਏ ਪਰ ਇਹਦੇ ਉੱਪਰ ਦੀ ਬਣਾਉਣਾ ਸੋ ਇਹ ਤਕਰੀਬਨ ਆਪਣੀਆਂ ਸਾਰਿਆਂ ਆਲਮੋਸਟ ਗੱਲਾਂ ਹੋ ਗਈਆਂ ਹੁਣ ਆ ਗਈ ਅਖੀਰ ਦੇ ਵਿੱਚ ਗੱਲ ਧੰਨਵਾਦ ਕਿ ਸੱਚ ਜਾਣੇ ਮੈਨੂੰ ਇਹ ਮੇਰੇ ਜਿੰਨਾ ਮੈਂ ਇਹ ਸਮਝਦਾ ਕਿ ਸ਼ਾਇਦ ਇਹ ਕੋਈ ਕੁਛ ਕਿਸਮਤ ਬਣਾ ਹੋਵੇ ਜਿਹਨੂੰ ਇੰਨਾ ਪਿਆਰ ਮਿਲਿਆ ਹੋਵੇ ਆਪ ਦੇ ਆਪ ਦੇ ਘਰ ਤੋਂ ਇੰਨਾ ਪਿਆਰ ਜੋ ਤੁਸੀਂ ਮੈਨੂੰ ਦਿੱਤਾ ਅਲਫਾਜ਼ ਇਸ ਤੋਂ ਕੇ ਖਤਮ ਹੋ ਜਾਂਦੇ ਆ ਜੋ ਤੁਸੀਂ ਪਿਆਰ ਕੋਈ ਇੱਕ ਐਸਾ ਵੂਤ ਨਹੀਂ ਕੋਈ ਐਸਾ ਬਾੜ ਨਹੀਂ ਕਿ ਜਿੱਥੋਂ ਵੂਤ ਨਾਮਲੀ ਹੋਵੇ ਅਸੀਂ ਜਦੋਂ ਕੰਤੀ ਦੇ ਵਿੱਚ ਵਿੱਚ ਬੈਠੇ ਸੀ ਨਾ ਤੇ ਆਪਣੇ ਗੁਰੂ ਦੀ ਵੀ ਨਾਲ ਬੈਠੇ ਸੀ ਉਹ ਐਸਾ ਆ ਕੇ ਬੈਠੇ ਸੀ ਵੀ ਸ਼ਹਿਰ ਆ ਜਾਂਦੇ ਉਹ ਸ਼ਹਿਰ ਆ ਜਾਂਦੇ ਆਹ ਜਿਹੜਾ ਸ਼ਹਿਰ ਆ ਜਾਂਦੇ ਜਦੋਂ ਸ਼ਹਿਰ ਦੇ ਜਾਂਦੇ ਸ਼ਹਿਰ ਆ ਜਾਂਦੇ ਸ਼ਹਿਰ ਆ ਗਿਆ ਇਹ ਆ ਜਾਂਦੇ ਕਰ ਹਾਂ ਤੇ ਪਹਿਲੇ ਗੇੜ ਦੇ ਵਿੱਚ ਜਦੋਂ ਆਪਣੀਆਂ ਪੀਪੀਆਂ ਪਹਿਲੇ ਜਿੱੰਨੀਆਂ ਸ਼ਹਿਰ ਆਇਆ ਯਕੀਨ ਝਾਟੂ ਦੋ ਵਾਰ ਮਾਰਦੀ ਪਹਿਲੇ ਰੌਣਕ ਫਿਰ ਚੜਕੇ ਪਾ ਕੇ ਫਿਰ ਮਗਰਲੇ ਦੋ ਰੌਂਡ ਤੱਕ ਨਹੀਂ ਪਹਿਲੇ ਜਿੱੰਨ ਪਹਿਲੇ ਜਿੱੰਨ ਜਿੱਥੇ ਸਾਡਾ ਗੜ੍ਹ ਸੀ ਉੱਥੋਂ 2000 ਘਟ ਗਏ ਤੇ ਹੋਰ ਸਾਡੇ ਕੋਲੇ ਕਿੱਥੇ ਲੈ ਫਿਰ ਉਹ ਚੜ ਗਿਆ ਉਦੋਂ ਬਾਅਦ ਫਿਰ ਹੜੇ-ਹੜੇ ਇੱਕ-ਇੱਕ ਕਰਕੇ ਉਹਨੇ ਸਟਾਰਟ ਕਰ ਹਾਂ ਨੇ ਉਹ ਦੱਸਦੇ ਸੀ ਕਹਿੰਦੇ ਬਾਹਰ ਨੇ ਪਾਸੇ ਘੱਟ ਬਹੁਤ ਆ ਜਾਈਏ ਕਿੱਧਰ ਨਹੀਂ ਕੋਲੇ ਸਣੀ ਬੈਠਾ ਸੀ ਕਹਿੰਦਾ ਭਾਈ ਸਾਡਾ ਬਹੁਤ ਤਜਰਬਾ ਆ ਜਾ ਸਾਡੀ ਹਰ ਵਾਰੀ ਅਹੀਂ ਟੰਗਦੇ ਆ ਆ ਜੀ ਸਾਡਾ ਬਹੁਤ ਤਜਰਬਾ ਇਸ ਕੰਮ ਮੈਂ ਟਾਕੇ ਹੋਣਾ ਹੈ ਇਧਰ ਵੀ ਲੱਗੇ ਟਿਕਾ ਜਿਹਾ ਰੱਖਿਆ ਠੀਕ ਹੈ ਲੱਗਿਆ ਭਾਈ ਉਹ ਫਿਰ ਉਧਰ ਹੀ ਉਹਨਾਂ ਨੂੰ ਆ ਜਾਂਦੀ ਬਾਕੀ ਪਾਸੇ ਤੋ ਇੱਕ ਦਿਨ ਤੁਸੀਂ ਪਿਆਰ ਇੱਜ਼ਤ ਮਾਨ ਦਿੱਤਾ ਰੂਮ ਰੂਮ ਤੁਹਾਡਾ ਮੇਰਾ ਕਰਜਾਈ ਹੈ ਜੀ ਔਰ ਹਰ ਤਰ੍ਹਾਂ ਨਾਲ ਹੱਥ ਬੰਨ ਕੇ ਤੁਹਾਡੇ ਅੱਗੇ ਝੁਕ ਕੇ ਤੁਹਾਡੀ ਸੇਵਾ ਕਰਾਂਗਾ ਕਿਉਂਕਿ ਦੇਖੋ ਜਿਹੜੀ ਕੀ ਮੈਨੂੰ ਤੁਸੀਂ ਦਿੱਤੀ ਹੈ ਨਾ ਇਹ ਤੁਹਾਡੀ ਇੱਕ ਅਮਾਨਤ ਮੈਨੂੰ ਤੁਸੀਂ ਦਿੱਤੀ ਹੈ ਸੇਵਾ ਕਰਨ ਵਾਸਤੇ ਮੈਨੂੰ ਤੁਸੀਂ ਆਦੀ ਕਰਨ ਆਪ ਦੀ ਮੱਤਮੈ ਨੂੰ ਤੁਸੀਂ ਦਾਨ ਕੀਤੀ ਆ। ਔਰ ਤੁਹਾਡੇ ਨਾਲ ਮੈਂ ਵਾਅਦਾ ਕਰਦਾ ਇਹਨੂੰ ਕਦੇ ਜ਼ਾਇਆ ਨਹੀਂ ਜਾਣ ਦੇਵਾਂਗਾ ਤੁਹਾਡੀ ਇਸ ਸੇਵਾ ਨੂੰ। ਤਨ ਦੇਗੀ ਨਾ ਇਮਾਨਦਾਰੀ ਨਾਲ ਪੂਰੀ ਜੋਰ ਲਾ ਕੇ ਤੁਹਾਡੀ ਸੇਵਾ ਕਰੂੰਗਾ ਔਰ ਮੇਰੀ ਇੱਕ ਕੋਸ਼ਿਸ਼ ਹੋਊ ਕਿ ਸਾਲ ਦੇ ਵਿੱਚ ਵਿੱਚ ਆਪਾਂ ਸਾਰੇ ਕੰਮ ਸਮੇਟ ਕੇ ਉੱਤੇ। ਸੀਵੇ ਦੇ ਤਾਂ ਫੱਕਾ ਨਾ ਕਿ ਉਹ ਹਾਂ ਜੀ ਬੋਲ ਸਕਦੇ ਹੋ। ਉਹ ਤਾਂ ਪਾਣੀ ਨਹੀਂ ਕਦੇ ਵੀ ਆਇਆ ਹੋਗਾ ਹਨਾ। ਉਹਨੇ ਨਾ ਕਦੇ ਦੇਖੀ। ਉਹ ਪਾਣੀ ਦਾ

ਇਹ ਲਈ ਹੁੰਦਾ ਕੰਮ ਬੇਤੀ ਜਿਆਦਾ ਹੁੰਦਾ ਕਿ ਅਗਲੇ ਜਿਹਨੂੰ ਤੁਸੀਂ ਆ ਮਕਰਾਂਗੇ ਤਾਂ ਜੀ ਮੇਨ ਚੀਜ਼ ਜੋ ਸ਼ਹਿਰ ਤੋਂ ਨਿਕਲ ਗਈ ਅੱਤੀ ਸਾਫ਼ ਹੋਣੇ ਕੰਮ ਸੀ ਚਲੋ ਆਪਾਂ ਕੰਮ ਕਹਿਣਾ ਜੀ ਕਿਰੋਂ ਤੁਸੀਂ ਤੋਰਤਾ ਅਗਲੇ ਨੂੰ ਹੱਥ ਬੰਨ ਕੇ ਵੀ ਭਾਈ ਜਾਉਣ ਤੋਂ ਅਸੀਂ ਆਂਦੀ ਆਪੇ ਆਉਦੀ ਬਣੀ ਨਵੇੜਾਂਗੇ ਕਿ ਹੁਣ ਨਵੇੜਾਂਗੇ ਆਪਾਂ ਆਪਦੀ ਬਣੀ ਉਹ ਤੁਹਾਡਾ ਸਾਰਿਆਂ ਦਾ ਜੀ ਜੋ ਤੁਸੀਂ ਮਾਨ ਸਤਿਕਾਰ ਪਿਆਰ ਦਿੱਤਾ ਕੋਟਨ ਪੋਟ ਦਿੱਤੀਆਂ ਗਹਿਰਾਈਆਂ ਚੋਂ ਸਿਰ ਝੁਕਾ ਕੇ ਹੱਥ ਬੰਨ ਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਜੋ ਤੁਸੀਂ ਮੈਨੂੰ ਮਾਨ ਸਨਮਾਨ ਪਿਆਰ ਦਿੱਤਾ ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਮੇਰੇ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਪਿਆਰ ਸਾਰਿਆਂ ਨੂੰ ਲਵ ਯੂ ਰੈਗਨਿਕਾ ਕਾਂਸਰ ਪੱਟੀ